ਸਤਿ ਸ਼੍ਰੀ ਅਕਾਲ ਜੀ, ਅੱਜ ਦੀਆਂ ਮੁੱਖ ਖਬਰਾਂ ਲੈ ਕੇ ਹਾਜ਼ਰ ਹਾਂ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦਾਂ ਸਾਹਿਬ ਅੰਮ੍ਰਿਤਸਰ ਤੋਂ ਗਾਗਰ ਦੇ ਦਰਸ਼ਨ। ਰਿਪੋਰਟ ਉਪਕਾਰ ਸਿੰਘ ਰੰਧਾਵਾ। ਸ਼੍ਰੀਮਤੀ ਜਤਿੰਦਰ ਕੌਰ, ਮਾਨਯੋਗ ਜ਼ਿਲ੍ਹਾ ਅਤੇ ਸੈਸ਼ਨ ਜੱਜ ਅੰਮ੍ਰਿਤਸਰ ਅਤੇ ਅਮਰਦੀਪ ਸਿੰਘ ਬੈਂਸ, ਸਕੱਤਰ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਨੇ ਕੇਂਦਰੀ ਜੇਲ੍ਹ ਅੰਮ੍ਰਿਤਸਰ ਦਾ ਦੌਰਾ ਕੀਤਾ। ਰਿਪੋਰਟ ਦਵਿੰਦਰ ਕੁਮਾਰ ਪੁਰੀ, ਅੰਮ੍ਰਿਤਸਰ ਤੋਂ। ਪੰਜਾਬ ਸਰਕਾਰ ਵੱਲੋਂ ਲੋਕਾਂ ਨੂੰ ਸਿਹਤ ਸਹੂਲਤਾਂ ਦੇ ਦਸ ਲੱਖ ਤੱਕ ਦਾ ਮੁਫਤ ਇਲਾਜ ਦੇਣ ਲਈ ਸ਼ੁਰੂ ਕੀਤੀ ਸਿਹਤ ਬੀਮਾ ਯੋਜਨਾ। ਰਿਪੋਰਟ ਡਾਕਟਰ ਜਸਬੀਰ ਸਿੰਘ, ਪਿੰਡੀ ਸੈਦਾਂ ਚੁਗਾਵਾਂ। ਜਸਬੀਰ ਸਿੰਘ ਗਿੱਲ, ਸਿਆਸੀ ਸਕੱਤਰ, ਮੁਖਵਿੰਦਰ ਸਿੰਘ ਮਾਹਲ, ਇੰਚਾਰਜ ਹਲਕਾ ਰਾਜਾ ਸਾਂਸੀ ਨੇ ਕਾਂਗਰਸੀ ਪਾਰਟੀ ਦੇ ਸਾਬਕਾ ਮੁੱਖ ਮੰਤਰੀ ਬੀਬੀ ਰਜਿੰਦਰ ਕੌਰ ਭੱਠਲ ਦੇ ਬਿਆਨ ਤੇ ਕੀਤੀ ਗੱਲਬਾਤ। ਰਿਪੋਰਟ ਡਾਕਟਰ ਜਸਬੀਰ ਸਿੰਘ ਔਲਖ, ਪਿੰਡੀ ਸੈਦਾਂ। ਹਰਪ੍ਰਤਾਪ ਸਿੰਘ ਅਜਨਾਲਾ, ਸਾਬਕਾ ਵਿਧਾਇਕ ਦੀ ਅਗਵਾਈ ਹੇਠ ਰਮਦਾਸ ਵਿਖੇ ਮਨਰੇਗਾ ਬਚਾਓ ਦੀ ਕੀਤੀ ਮੀਟਿੰਗ। ਰਿਪੋਰਟ ਮਨੀਸ਼ ਕੁਮਾਰ ਉੱਪਲ। ਮੈਡੀਕਲ ਪ੍ਰੈਕਟੀਸ਼ਨਰਸ ਐਸੋਸੀਏਸ਼ਨ ਪੰਜਾਬ ਜ਼ਿਲ੍ਹਾ ਅੰਮ੍ਰਿਤਸਰ ਦਾ ਸੱਤਵਾਂ ਚੋਣ ਇਜਲਾਸ ਇਕੱਤੀ ਜਨਵਰੀ ਨੂੰ। ਰਿਪੋਰਟ ਘੁੰਮਣ ਅਬੂ ਸੈਦੀਆ, ਗੱਗੋਮਾਹਲ, ਰਮਦਾਸ। ਸ਼੍ਰੀ ਗੁਰੂ ਤੇਗ ਬਹਾਦਰ ਕਾਲਜ ਸਠਿਆਲਾ ਵਿਖੇ ਇੱਕ ਰੋਜ਼ਾ ਵਰਕਸ਼ਾਪ ਸਫਲਤਾਪੂਰਵਕ ਸੰਪੰਨ। ਰਿਪੋਰਟ ਸੁਖਵਿੰਦਰ ਗਿੱਲ, ਹਰਮਨਪ੍ਰੀਤ ਸਿੰਘ ਗਿੱਲ, ਬਾਬਾ ਬਕਾਲਾ ਸਾਹਿਬ। ਦੁਆਬਾ ਸਪੋਰਟਸ ਕਲੱਬ ਵੱਲੋਂ ਖੇਡਾਂ ਨੂੰ ਉਤਸ਼ਾਹਿਤ ਕਰਨ ਦਾ ਮਕਸਦ ਨਾਲ ਤਿੰਨ ਫਰਵਰੀ ਨੂੰ ਕਪੂਰਥਲਾ ਦੇ ਗੁਰੂ ਨਾਨਕ ਸਟੇਡੀਅਮ ਵਿੱਚ ਦੂਸਰਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ। ਰਿਪੋਰਟ ਗੋਬਿੰਦ ਸੁਖੀਜਾ, ਕਪੂਰਥਲਾ। ਅੰਮ੍ਰਿਤਸਰ ਰਾਜਾਸਾਂਸੀ ਦੇ ਪਿੰਡ ਹੋਠੀਆਂ ਤੋਂ ਦੋ ਸੌ ਕਰੋੜ ਤੋਂ ਵੱਧ ਦੀ ਹੀਰੋਇਨ ਅਤੇ ਹੈਂਡ ਗ੍ਰਨੇਡ ਹਥਿਆਰ ਬਰਾਮਦ। ਦੇਰ ਰਾਤ ਮੈਡਮ ਸੋਨੀਆ ਮਾਨ ਮੌਕੇ ਤੇ ਪਹੁੰਚੇ। ਰਿਪੋਰਟ ਹਰਦੇਵ ਪ੍ਰਿੰਸ, ਅੰਮ੍ਰਿਤਸਰ। ਇੰਦਰਾ ਕਲੋਨੀ ਵਿੱਚ ਬਜ਼ੁਰਗ ਮਹਿਲਾ ਦਾ ਤੇਜ਼ ਹਥਿਆਰ ਨਾਲ ਕਤਲ, ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ। ਰਿਪੋਰਟ ਹਰਦੇਵ ਪ੍ਰਿੰਸ, ਅੰਮ੍ਰਿਤਸਰ। ਪਿੰਡ ਸੰਗਤੂ ਨੰਗਲ ਤੋਂ ਨਗਰ ਕੀਰਤਨ ਗੁਰਦੁਆਰਾ ਛੇਹਰਟਾ ਸਾਹਿਬ ਲਈ ਰਵਾਨਾ। ਰਿਪੋਰਟ ਡਾਕਟਰ ਸੁਖਦੇਵ ਸਿੰਘ, ਸੰਗਤੂ ਨੰਗਲ, ਚੇਤਨਪੁਰਾ, ਜਗਦੇਵ ਕਲਾਂ। ਇਸ ਦੇ ਨਾਲ ਦਿਓ ਇਜਾਜ਼ਤ, ਧੰਨਵਾਦ।